ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਬਾਈ ਭਿੰਦੇ ਉਹਨਾਂ ਪਹੁੰਚ ਚੁੱਕੇ ਆ। ਪਰਸੋਂ ਵੀਡੀਓ ਬਣਾਈ ਸੀ ਬਾਈ ਇਹਨੇ, ਸਾਰਾ ਮਾਲ ਹੀ ਸੇਲ ਹੋ ਗਿਆ ਤੇ ਤੁਹਾਨੂੰ ਪਤਾ ਬੜਾ ਸੋਹਣਾ ਰੇਟ ਹੁੰਦਾ। ਚਲੋ ਅੱਜ ਸਾਡਾ ਹਰੇਕ ਹੀ ਚੰਗਾ ਰੇਟ ਕਰਦਾ, ਜਿਹੋ ਜਿਹਾ ਮਾਲ ਹੁੰਦਾ ਉਹ ਜਿਹਾ ਰੇਟ ਕਰਦੇ ਆ। ਪਰ ਅੱਜ ਵਾਲੇ ਪੀਸ ਵੀ ਆ, ਅੱਜ ਮੂੰਹ ਬੋਲਣਗੇ ਤੇ ਰੇਟ ਵੀ ਮੂੰਹ ਬੋਲੂਗਾ। ਬਾਕੀ ਆਪਾਂ ਭਿੰਦੇ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਫਿਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਭਾਜੀ? ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵੀਰ ਜੀ, ਤੁਹਾਡੇ ਮਿਹਰ ਸਦਕਾ ਦੇ ਇੱਕ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੇ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮਾਲ ਕੱਲ 6:02-3 ਮਿੰਟ ਦੇ ਵੀਡੀਓ ਪਈ ਸੀ, 7 ਵਜੇ ਨੂੰ ਮਾਲ ਸੇਲ ਹੋ ਗਿਆ।
ਭਿੰਦੇ ਜੀ। ਵਾਹ।
7 ਪਸ਼ੂ ਜਿਹੜੇ 8 ਹੀ ਨਾ ਸੇਲ ਹੋ ਗਏ ਸਾਰੇ।
ਹਾਂ,
ਤੇ ਅੱਜ ਹੀ ਰਾਤੀ ਫਿਰ ਉਹ ਡੰਗਰ ਉਧਰੋਂ ਮੀਂਹ ਆਉਣ ਡਿਆ ਸੀ ਦਾਲ ਦੂ ਕੇ, ਤੇ ਇਹ ਮਾਲ ਵੇਖ ਲਓ ਹੁਣ 6 7 ਡੰਗਰ ਘਰ ਵਾ।
ਪਰ ਭਿੰਦੇ ਜੀ ਇੱਕ ਗੱਲ ਹੈਗੀ ਹੈ ਨਾ, ਭਾਅ ਵੇਖਦਾ ਨਹੀਂ।
ਹਾਂਜੀ ਭਾ ਵੀਰ ਵੇਖ ਹੋਏ ਹੋ ਤੇ ਵੀਰ ਕਹਿੰਦੇ ਯਾਰ ਹੁਣ ਵੀਡੀਓ ਪਈ ਐਡੀ ਛੇਤੀ ਤੇਰਾ ਮਾਲ ਵਿਕ ਗਿਆ, ਐਡੀ ਛੇਤੀ ਵਿਕ ਗਿਆ।
ਪਰ ਇੱਕ ਹੁਣ ਚਲੋ ਕਈ ਮੈਨੂੰ ਫੋਨ ਆਇਆ, ਕਹਿੰਦੇ ਕਿ ਬਾਈ ਜੀ ਮਾਲ ਪਹਿਲੇ ਵਿਕਿਆ ਨਾ। ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਇੱਕ ਵਿਕੂ, ਦੋ ਵਿਕੂ, ਤਿੰਨ, ਪੰਜ।
ਹਾਂਜੀ, ਸਾਰਾ ਥੋੜਾ ਮਾਲ ਵਿਕਿਆ ਹੁੰਦਾ। ਹੁਣ ਅੱਜ ਸਾਰਾ ਮਾਲ ਹੁਣ ਆਇਆ ਵਾ, ਸਵੇਰ ਦੇ ਵੀਰ ਵੀਡੀਓ ਮੰਗਣ ਦੇ, ਕਿਸੇ ਨੂੰ ਨਹੀਂ ਪਾਈ ਵੀਡੀਓ 'ਚ ਵਿਕਣਾ, ਸਵੇਰੇ ਵਿਕਣਾ ਮਾਲ ਸਾਰਾ ਹੀ ਇਹ।
ਹਾਂ ਨਹੀਂ ਬਾਈ, ਬਿਲਕੁਲ ਬਿਲਕੁਲ ਬਿਲਕੁਲ, ਵੀਡੀਓ ਤੇ ਵੇਖਣਾ ਜੀ।
ਹਾਂਜੀ, ਤੇ ਇਹ ਬੜਾ ਵੀਰ ਪਿਆਰ ਕਰਦੇ ਸਾਰੇ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਚਲੋ ਬੱਲੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਮੈਂ ਤਾਂ ਕੈਮਰਾਮੈਨ ਆ।
ਹਾਂਜੀ, ਅੱਛਾ ਚਲੋ ਇਦਾਂ ਹੀ।
ਅਰੇ ਕਹਿੰਦਾ ਮੈਂ ਬੱਲੂ ਬਣਾਇਆ ਹੁਣ, ਬਾਕੀ ਬੱਲੂ ਹੋਣੇ ਵੀ ਤਕੜੇ ਰਹੋ, ਕਹਿੰਦਾ ਘੱਟ ਹੀ ਆਉਂਦੇ ਆ।
ਹਾਂਜੀ,
ਨਹੀਂ ਬੜੀ
ਨਹੀਂ ਹਾਂ
ਨਹੀਂ ਨਹੀਂ, ਬੱਲੂ ਨਾਲ ਹੀ ਹੁੰਦਾ ਵਾ। ਉਹ ਫਿਰ ਕਿਸੇ ਵੇਲੇ ਭਾਜੀ ਵੀਡੀਓ ਤੁਸੀਂ ਜਦੋਂ ਆ ਜਾਂਦੇ ਕਿਸੇ ਵੇਲੇ ਕੰਮ ਪੈ ਜਾਂਦਾ, ਨਹੀਂ ਆਉਂਦਾ।
ਬੱਲੂ ਠੀਕ ਆ?
ਭਾਜੀ ਬਹੁਤ ਬਹੁਤ ਰੱਬ ਦੀ ਕਿਰਪਾ ਜੀ।
ਹੁਣ ਸੰਦੀਪ ਸਿੰਘ ਮਈਆਂ ਲਈਆਂ ਬਾਹਰ,
ਅੱਛਾ
15-15 ਕਿਲੋ ਝੋਟੀਆਂ ਦੁੱਧ ਦੇਣਗੀਆਂ। ਬੰਦੇ ਨੇ ਪਹਿਲਾਂ ਝੋਟੀ ਦਾ 14 ਕਿਲੋ ਦੁੱਧ ਚੋਇਆ। ਮੈਂ ਕਿਹਾ ਚਵਾਏ ਝੋਟੀ ਸਵਾ ਕੇ ਵੀਡੀਓ ਪਾਵਾਂਗੇ, ਸਵੇਰੇ ਲਿਆਉਣੀਆਂ ਨੇ।
ਹਾਂ, ਅੱਛਾ
ਜੋੜਾ ਭਰਾ ਇੰਨੇ ਨੇ ਝੋਟੀਆਂ ਲੇਵੇ ਹੋਣੀ ਆ।
ਅੱਛਾ,
ਅੱਜ ਨਹੀਂ ਲਿਆਂਦੀਆਂ, ਇੱਕ ਡੰਗਰ ਜ਼ਿਆਦਾ ਸੀ ਤੇ ਮੈਂ ਕਿਹਾ ਚੱਲ ਇੱਕ ਦੋ ਵਿੱਚੋਂ ਚੱਲ ਜਾਣਗੇ ਤੇ ਸਵੇਰੇ ਲਿਆਵਾਂਗੇ।
ਚਲੋ
ਕੱਲ ਸੰਦੀਪ ਸਿੰਘ ਲਏ ਹੀ ਉਹ ਡੰਗਰ ਆਪਾਂ 7 7 ਕਿਉਂ 8 ਲਏ ਇੱਕ ਅੱਜ ਲਈ, 8
ਅੱਛਾ ਹੂੰ ਹੂੰ
ਆ ਅੱਠ ਅੱਠ
ਡੰਗਰ ਕੱਲ ਲਏ ਆ ਤੇ ਲਿਆਂਦੇ ਮਾਲ ਸਾਰਾ ਹੀ ਸਵੇਰੇ ਆ। ਤੇ ਅੱਜ ਕਟੀਆਂ ਦਾ ਰੇਟ ਵੇਖੀ, ਮੈਂ ਆਖਿਆ ਚੀਕਾਂ ਕਢਾ ਦੇਣੀਆਂ ਕਿ
ਅੱਛਾ ਬੱਲੂ ਕਢਾਓਗੇ ਠੀਕ ਆ ਫਿਰ?
ਨਿਕਲ ਜਾਣੀਆਂ,
ਪੂਰੀਆਂ ਭਾਜੀ, ਪੂਰੀਆਂ
ਆ ਜਾਓ ਫਿਰ
ਛੋਟਾ ਛੋਟਾ ਰੇਟ ਪਾ ਦੇਣਾ।
ਪੂਰੀਆਂ।
ਬੱਲੂ, ਹੁਣ ਆ ਜਾ ਤੂੰ ਵੀ, ਮਾੜਾ ਮੂੰਹ ਮਾਰ ਖਾ
ਬੱਲੂ ਫੜੂਗਾ ਕਿਉਂ ਮੇਰੇ ਨਾਲ ਪੈਰ ਤੇ ਮੈਂ ਨੇ ਪੈਰ ਰੱਖਦਾ, ਸੱਟ ਲੱਗੀ ਆ।
ਚੱਲ। ਐ
ਹਾਂਜੀ, ਹੋਰ ਸੁਣਾਓ ਭਾਜੀ?
ਹੋਰ ਸੁਣਾ,
ਸਭ ਠੀਕ ਆ।
ਹੋਰ Sandeep dairy farm ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਭਾਜੀ ਇਹਦਾ।
ਹੋਰ ਸੁਣਾਓ, ਮੌਜਾਂ ਲੱਗੀਆਂ?
ਬਹੁਤ ਠੀਕ ਠਾਕ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਮੌਜਾਂ।
ਐਂ ਕੰਢੀ ਚਲੋ ਦੁਖੀ,
ਹਾਂਜੀ,
ਨਜ਼ਾਰੇ ਵੱਜੇ ਹੈਗੇ।
ਐਂ ਨਜ਼ਾਰੇ ਲਈ ਚਲੋ ਤੇ
ਹਾਂਜੀ
ਨਜ਼ਾਰੇ ਪੂਰੇ,
ਗਾਵਾਂ ਮੱਝਾਂ ਖਾਈ ਚਲੋ, ਗਾਹ ਖੁਸ਼ ਕਰੀ ਚਲੋ, ਕਿ ਨਹੀਂ?
ਹਾਂਜੀ,
ਪੂਰਾ ਪੂਰਾ ਖੁਸ਼ ਭਾਜੀ ਕਰਾਂਗੇ ਅੱਜ ਪੂਰਾ।
ਆ ਜੀ ਚਲੋ ਦੱਸੋ ਪਹਿਲੇ ਨੰਬਰ।
ਪਹਿਲਾਂ ਕੱਟੀ ਜੋ ਇਹ ਬੱਚਾ ਵਿਖਾਲ ਦੋ, ਕੋਈ 20-22 ਦਿਨ ਦਾ ਹੋਊਗਾ।
ਹਾਂਜੀ ਲਓ ਜੀ ਵੇਖ ਲਓ, ਹਾਂ ਵੇਖੀਏ ਕੱਟਾ ਮਗਰਾ,
ਆਹ ਸਾਹਮਣੇ ਸਾਹਮਣੇ ਵੇਖੀ ਜਾਓ ਨਾਲੋਂ ਨਾਲ ਹੀ ਹਨਾ। ਕੱਟਾ ਸਿੰਗੀ ਵੇਖੋ ਤੇ ਬਰੀਕੀ ਵੇਖੋ, ਇਹ ਕੱਟੀ ਦੇ ਚੱਡਾ ਵੇਖੋ ਤੇ ਥਣ ਵੇਖਿਓ।
ਨਸਲ ਪੂਰੀ ਝੋਟੀ ਦੇ। ਬਲੂਆ ਤੋਰ ਕਰਾਂ ਦੇ
ਲਓ ਲਓ ਭਾਜੀ,
ਦੁੱਧ ਕੱਟੀ ਦੇ ਥੱਲੇ 7 ਕਿਲੋ ਜੋ।
7 ਕਿਲੋ ਦੁੱਧ ਆ ਜੀ।
ਆਹ ਦੇਖੋ 2-4 ਦਿਨ ਡੰਗਰ ਸਾਂਭੀਏ ਤੇ ਫਿਰ ਦੁੱਧ ਵੱਧਦਾ।
ਬਿਲਕੁਲ ਜੀ।
ਇਹਦਾ ਅੱਜ ਸਵੇਰੇ ਮਾਲ ਆਇਆ ਸਾਰਾ ਹੀ, ਕੋਈ ਰਾਤੀ 2-3 ਆ ਗਈਆਂ, ਬਾਕੀ ਸਵੇਰੇ ਆਈਆਂ।
ਲਓ ਜੀ ਵੇਖੋ ਕਰੋ ਮੇਰੇ ਵੀ ਨਿੱਕਾ ਸਿੰਗ ਬਿਲਕੁਲ ਤੇ ਕਾਰੀ ਛੋਟੀ ਝੋਟੀ ਬਿਲਕੁਲ ਦਰਮਿਆਨੇ ਕਾਦੀ ਝੋਟੀ ਆ ਇਹ ਬੱਲੂ ਆ।
ਪਸਮਾਨ ਦਿੱਤੀਆਂ ਸੋਹਣੀਆਂ ਲੱਗਣ। ਵੇਖੋ ਕੱਟੀ ਸੁਣ, ਐਨੂੰ ਲੈ ਆ ਖੋਲੀ ਵੇਖ ਵੀ ਉਹ ਥੱਲਿਆਂ ਤੂੰ ਵੇਖ, ਉੱਤੋਂ ਨਾ ਵੇਖ।
ਬੱਲੇ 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 ਬੱਲੂ, ਕਮਾਲ ਹੀ ਕੀਤੀ ਫੇ ਬੱਲੂ ਆ ਤਾਂ ਹੈ।
ਭਾਜੀ ਯਾਰ ਪੀਸ ਕੋਕੇ ਪੀਸ ਆ ਦੇ ਹੈ।
ਕੋਕੇ ਵੀ ਮਨ ਖੁਸ਼ ਹੋ ਗਿਆ ਅੱਜ, ਮਨ ਖੁਸ਼ ਹੋ ਗਿਆ।
ਕੱਟੀ ਵੇਖ ਤੂੰ, ਸੋਹਣੀ ਵੇਖ।
ਨਿੱਕੇ ਜਿਹੇ ਕਾਦੀ ਨਾਲੇ ਤੇ ਨਾਲੇ ਥਾਲੇ ਬਟਨ ਲੱਗੇ ਨਾਲ ਭਿੰਦਾ ਜੀ ਹੈ।
ਬਟਨ ਵਾਲਾ ਚੱਡਾ ਕੱਟੀ ਦਾ, ਬਟਨ ਵਾਲਾ ਕੱਟੀ ਦਾ ਚੱਡਾ ਹੀ ਵੇਖ ਲੇਵਾ
ਵਾਹ ਜੀ ਵਾਹ, ਸਿਰਾ ਹੀ ਸਿਰਾ ਹੀ।
ਹੈ, ਹੈਗੀ ਕਿ ਨਹੀਂ?
ਕਰਾਓ ਫਿਰ ਹੱਥ ਅੱਜ ਫਿਰ
ਇਹਦਾ ਰੇਟ ਕਿੰਨਾ ਲਈਏ? 85,000,
ਹੈ।
85,000 ਰੁਪਈਆ।
ਇਹ ਦੰਦਾ ਜੀ ਹੁਣ ਬਿੱਲੂ
ਇਹ ਮੈਂ ਨਹੀਂ ਵੇਖੇ ਦੰਦ, ਵੇਖਾ ਭਲਾ।
ਪੱਟੀਆਂ ਮੜਾ ਜਾ ਹੈ।
ਛੱਗੀ ਹੋਣੀ ਮਸਲਾ ਹੈ, ਚੌਕੀ ਚੌਕੀ ਛੱਗੀ ਹੋਣੀ ਆ,
ਚਾਰ ਦੰਦ ਹੈ, ਚਾਰ ਦੰਦ।
ਚੌਗੀ ਚੌਗੀ
ਚੌਕੀ ਆ ਭਾਜੀ।
ਚਲੋ ਬੋਲੋ ਜੀ, ਬੋਲੋ ਜੀ ਫਿਰ।
ਚੌਗੀ। 80,000 ਰੁਪਈਆ,
70,000 ਹੈ,
60,000,
ਚਲੋ ਠੀਕ ਹੈ,
55,000 ਦੀ ਹਾਂ ਨਾ।
53,000 ਦੀ ਦਵੇ ਕੋਈ ਕੱਟੀ 53,000 ਦੀ
ਮੈਂ ਹੱਥ ਕਰਾਈ ਪਈ ਯਾਰ। ਪਰ
ਹੈ।
ਇਹ ਇੱਕ ਛੋੜ ਹੋਰ, 1000 ਰੁਪਏ ਹੋਰ ਛੋੜ, 52,000 ਦੀ
ਇੱਕ ਗੱਲ ਦੱਸ ਦੇਣਾ, 52 ਦੀ ਯਾਰ
52,000 ਦੀ ਕੱਟੀ ਜੱਸ ਨੂੰ ਦੇਣੀ ਆ।
ਦੇਣੀ ਆ ਅੱਜ।
ਹੁਣ ਨਹੀਂ ਛੋੜ 100 ਕਰਦਾ, 50 ਕਰਦਾ।
ਛੋੜ ਹੀ ਹੋਣੀ ਆ ਤੂੰ ਕਰ। ਪਰ ਇੱਕ ਗੱਲ ਆ, ਕਹਿਣ ਨੂੰ ਜੋ ਮਰਜ਼ੀ ਆ, ਪਰ ਝੋਟੀ ਵੀ ਪੂਛ।
ਇੱਕ ਗੱਲ ਸੰਦੀਪ ਸਿੰਘ ਹੋਰੀ, ਮੈਂ ਆਪਣੀ ਦੇ ਹੱਥ ਰੱਖਿਆ ਜੀ, ਕੋਈ ਇਹ ਨਾ ਪਾਏ ਵੀ ਮਈਆਂ ਵਿਗਿਆਂ ਦਾ ਰੇਟ ਪਿੰਦਾ ਪਾਉਣ ਡਿਆ।
ਹਾਂ ਹਾਂ, ਨਹੀਂ ਬਿਲਕੁਲ
ਮੈਂ ਇਹ ਤੋਂ ਵੱਡੀ ਗੱਲ ਤੇ ਨਹੀਂ ਰਿਜਕ ਵਾ ਨਾ,
ਨਹੀਂ ਨਹੀਂ ਨਹੀਂ, ਇਹ ਭਾਜੀ ਮਾਲਕ ਹੀ ਨਹੀਂ ਸਾਡਾ
ਨਹੀਂ ਬਈ ਯਾਰ,
ਹਾਂ ਕੋਈ ਇਹ ਤੋਂ ਵੱਡੀ ਗੱਲ ਤੇ ਨਹੀਂ ਨਾ।
ਬਸ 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 ਬਸ, ਚੁੱਪ ਕਰ ਹੁਣ, ਚੁੱਪ ਹੋ ਜਾ।
52,000 ਦੀ ਮੈਂ ਕੱਟੀ ਦੇ ਦੂੰਗਾ, 52,000 ਦੀ ਕੱਟੀ ਦੇ ਦੂੰਗਾ, ਜਿਹੜਾ ਮਰਜ਼ੀ ਲੈ ਲੇ।
ਠੀਕ ਹੈ ਨਾ?
52,000 ਠੀਕ ਆ ਬੱਲੂ ਫਿਰ।
ਜਿਹੜਾ ਵੀ ਹੈਗੀ ਕਿ ਨਹੀਂ?
ਹਾਂ
ਮੈਂ ਨਾ ਨਜ਼ਾਰਾ ਹੀ ਆਏ ਗਈਆਂ ਇੰਜ ਐ ਬੱਲੂ ਜਾਣੀਆਂ ਏ।
ਹਾਂਜੀ ਭਾਜੀ, ਆਹ ਝੋਟੀ ਆ
ਇਹਦੇ ਥੱਲੇ 8 ਕਿਲੋ ਦੁੱਧ ਦੋ ਟਾਈਮ ਕੋਈ ਚੋ ਕੇ ਲੈ ਜੇ, ਗਾਂ ਲੱਗੀ ਵੀ ਜੋ ਆਹ ਇਹਦੀ ਕੱਟੀ ਜੋ, ਕੱਟੀ ਕੋਈ ਤਿੰਨਾਂ ਦੀ ਲਾਲੇ, 3.5 ਮਹੀਨੇ ਦੀ ਲਾਲੇ।
ਹਾਂ ਹਾਂ, ਅੱਛਾ ਕੱਟੀ ਆ। ਹਾਂ, ਵੱਡੀ ਝੋਟੀ।
ਝੋਟੀ ਵੇਖੋ ਕਿੱਡੀ ਆ, ਵੱਡੀ ਝੋਟੀ, ਚੋਣ ਪਸਮਾਨ ਦੀ ਬੜੀ।
ਬੜੀ।
ਖੋਲ ਬੱਲੂ ਓਏ,
ਖੋਲ ਬੱਲੂ ਕਰਾ ਜੀ, ਧਿਆਨ ਨਾਲ ਬੱਲੂ। ਲਓ ਹਾਂ, ਕੋਈ ਨੀ, ਖੋਲ।
ਅੱਜ ਹੀ ਆਈਆਂ ਨਾ ਡਰਦੀਆਂ ਤੋਂ। ਵੇਖੋ ਲੇਵਾ।
ਲਓ ਜੀ, ਵੱਡੀ ਝੋਟੀ।
ਸਵੇਰੇ ਘਰ ਵਾਲੇ ਬੰਦੇ ਨੂੰ ਕਿਹਾ ਚੋਈ ਨਾ, ਧੱਕੇ ਨਾਲ ਉਹਨੇ ਝੋਟੀ ਚੋਲੀ।
ਹਾਂ ਅੱਛਾ, ਧਿਆਨ ਨਾਲ, ਧਿਆਨ, ਹੌਲੀ ਹੌਲੀ ਹੌਲੀ, ਧਿਆਨ, ਤਿਲਕਣ ਤਿਲਕਣ।
ਹਾਂਜੀ, ਧਿਆਨ ਹੌਲੀ ਹੌਲੀ ਜਾਣ ਦੇ, ਹੌਲੀ ਜਾਣ।
ਲਓ ਜੀ, ਵੇਖੋ ਕਰਾਂ ਦੀ 8 ਕਿਲੋ ਦੁੱਧ ਆ ਜੀ।
8 ਕਿਲੋ ਸੰਦੀਪ ਦੁੱਧ ਦੀ ਇਹਦੇ ਥੱਲੇ, ਵੇਖ ਨਾਲੀ ਝੋਟੀ ਦਾ ਕੱਦ ਦੀ।
ਵੱਡੀ ਝੋਟੀ ਆ, ਵੱਡੀ। ਬੋਲੂ ਫਿਰ ਤਾਂ ਮਾਲ ਬੜਾ ਭਾਅ ਲੈਣ
ਨਹੀਂ ਨਹੀਂ, ਮਾਲ ਭਾਜੀ ਬੜੇ ਭਾਅ ਨਾਲ ਲਈਦਾ। ਕੱਲ ਸਾਰੀ ਦਿਹਾੜੀ ਗੱਡੀ ਤੇ ਰਹੇ, ਗੱਲ ਗੱਡੀ ਤੇ ਮਾਲ ਆ ਸਾਰੀ ਦਿਹਾੜੀ ਗੱਲ।
ਹੈ ਐਵੇਂ ਨਹੀਂ ਫਿਰ ਪਿੰਡ।
ਭਾਜੀ ਵੇਖੋ, ਅੱਜ ਸਾਰੇ ਨਿੱਕੇ ਨਿੱਕੇ ਗਾਹ ਖੁਸ਼ ਕਰਦੇ ਆ, ਪਰਸੋਂ ਫੇਰ ਵੱਡੀਆਂ ਪਾਉਣੀਆਂ।
ਹਾਂ ਕਰੋ, ਬੋਲੋ।
8 ਕਿਲੋ ਦੁੱਧ ਤੇ ਝੋਟੀ ਵੇਖ ਲਾ, ਰੁਪਈਆਂ ਦੀ ਆ 75,000 ਦੀ ਝੋਟੀ ਆ, 55,000 ਦੀ ਦੇ ਦਾਂਗੇ।
ਹਾਂ, ਬੱਲੇ ਬੱਲੇ ਬੱਲੇ,
50,000 ਦੀ ਬਾਈ ਦੇ ਦਈਏ ਦੇ ਚਲਾਈ
ਯੈਸ ਨੋ ਹੀ 50 ਦੀ, ਠੀਕ ਆ ਨਾ, ਦੇ ਦਾਂਗੇ 50,000 ਦੀ ਲੈ ਜੇ
ਚੱਲ ਆ ਗਈ ਯਾਰ ਅੱਜ ਕਮਾਲ ਹੈ
ਦੇ ਦੇ
ਜਿਹਨੇ ਖਾਣੀ ਆ। 8 ਕਿਲੋ ਦੁੱਧ ਦੋ ਟਾਈਮ ਚੋਗੇ, ਕੋਈ ਭੂਰ ਕੋਈ ਛਟਾ ਕੋਈ ਥਣ ਵੱਧ ਘੱਟ, ਝੋਟੀ ਲੱਦ ਲਿਆਵੇ ਇੱਥੇ।
ਬੱਲੂ ਯਾਰ।
ਭਾਜੀ ਐਰ
ਇੱਕ ਗੱਲ ਹੋਰ ਹੀ,
ਹਾਂ
ਸਾਰਾ ਇਮਾਨਦਾਰੀ ਕਰਨਾ
3000 ਦੀ ਕੱਟੀ ਵੀ ਹੈਗੀ ਉਹ ਮਗਰੇ ਦੇ, 3000 ਦੀ ਕੱਟੀ ਵੀ ਹੈਗੀ ਉਹ
ਹਾਂ, ਹੈਗੀ ਆ।
ਤੇਰੇ ਹੱਥ ਦੀ ਗੱਡੀ ਆ।
ਬਾਹਰ ਇਹ ਤੋਂ ਕੋਈ ਘਟਾਉਣਾ
ਜਾਂ ਨਾ ਜਾਂ ਪੜੀ ਘਟਾਣੇ ਆ, ਤੁਸੀਂ ਘਟਾਣੇ ਆਪ ਹੀ। ਆਹਾ ਲੋਹੀ।
ਲੋਈ ਝੋਟੀ। ਸੰਦੀਪ ਵੀਰ ਤੇਰੀ ਵੀਡੀਓ 'ਚ ਪਾਈ ਮੈਨੂੰ ਅੱਜ ਪੂਰੇ 2 ਮਹੀਨੇ ਤੇ 1 ਦਿਨ ਹੋ ਗਿਆ।
ਹਾਂ
1000 ਘੱਟ 90,000 ਦੀ ਵੀਰਾਂ ਨੂੰ ਦਿੱਤੀ ਸੀ।
ਮੈਂ ਆਪਣੇ ਆਪਣੇ ਗੁਆਂਢ ਲੱਗਦੀ ਭਾਜੀ ਝੋਟੀ ਆ।
ਹਾਂ,
ਬੱਲੂ ਦੇ ਗਵਾਂਢੋਂ ਲਈ ਸੀ ਝੋਟੀ, ਬੜੀ ਰਾਜੀ ਸੀ ਤੇ ਵੀਰ ਚਲ ਗਿਆ ਬਾਹਰ ਤੇ ਮੁੰਡੇ ਨੇ ਸੇਵਾ ਘੱਟ ਕੀਤੀ ਆ।
ਝੋਟੀ ਦਾ ਮਰ ਗਿਆ ਬੱਚਾ, ਝੋਟੀ ਦੇ ਥੱਲੇ 10 ਕਿਲੋ ਦੁੱਧ ਕੋਈ ਮਿਣ ਕੇ ਲੈ ਜੇ।
ਅੱਛਾ,
ਤੋ ਥੋੜੀ ਝੋਟੀ ਉਹਨੇ ਤੋੜਤੀ ਆ, ਖੋਲ ਕੇ ਵਿਖਾਲ ਬੱਲੂ, ਬੱਚਾ ਨਹੀਂ ਹੈਗਾ ਹੁਣ ਇਹਦਾ।
ਬੱਚਾ ਐ ਦੁੱਧ ਕਿੰਨਾ? 10 ਕਿਲੋ।
10 ਕਿਲੋ ਇੱਟ ਵਰਗਾ ਲੈ ਜੇ ਕੋਈ।
ਲੋ ਜੀ, ਆ ਬੰਦ ਕਰ ਬਲੂ,
ਲੋਹੀ ਕੱਟੀ, ਚਲੋ ਬੰਦ ਕਰੋ ਇਹਨੂੰ।
ਸਾਇਲੈਂਟ ਕਰ ਦੇ। ਲਓ ਜੀ, ਲੋਹੀ ਝੋਟੀ
ਲਓ
ਦੇਖੋ 10 ਕਿਲੋ ਭਾਜੀ ਕੋਈ ਲੀਟਰ ਮਾਰ ਰਹੇ ਹੁਣ ਆਣ ਕੇ,
ਤੇ ਵੇਖੋ। ਬਸ ਠੀਕ ਆ,
10 ਕਿਲੋ ਕੋਈ ਲੀਟਰ ਮਾਰ ਲਏ। ਇਹ ਆ ਮੈਂ ਵੀਡੀਓ ਵਿਖਾਲਦਾ ਮੈਂ ਜਦੋਂ ਪਾਈ ਜਿੱਦਣ।
ਠੀਕ ਆ।
ਹਾਂਜੀ,
ਭਾਜੀ, ਐ ਥੱਬਾ ਉਡਾਇਆ ਕੁੜੀ ਹੋਈ ਨੇ ਪੂਰਾ ਫੜ ਕੇ।
ਵਾਕਿਆ ਤੁਸੀਂ।
ਝੋਟੀ ਥੋੜੀ ਲਿੱਸੀ ਕਰਦੀ, ਝੋਟੀ ਵੇਖੋ ਕਿੱਡੀ ਆ।
ਹਾਂਜੀ ਫਿਰ।
ਵੇਖ ਝੋਟੀ ਦੀ ਸ਼ੈਨਿੰਗ ਵੇਖੋ ਤੇ ਚੋਣ ਚਵਾ ਤੇ ਗੱਲਾਂ ਗਾਂਹ ਦੀਆਂ ਹੀ ਆ ਇਹਦੇ। ਝੋਟੀ ਦੇ ਦੀ ਹਜ਼ਾਰ ਘੱਟ 90 ਦੀ। ਚਲੋ ਵੀਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰ ਮੁੰਡਾ ਪੱਠੇ ਨਹੀਂ ਪਾਉਂਦਾ ਵਾ, ਮੈਂ ਬਾਹਰ ਬੈਠਾ, ਲੈ ਜਾ ਖੜਨੀ ਦੇ। ਮੈਂ ਕਿਹਾ ਵੀਰ ਉਹ ਮੁੱਲ ਨਹੀਂ ਲੱਗਣਾ ਹੁਣ, ਕੋਈ ਗੱਲ ਕਰ। ਉਦੋਂ ਰਾਜੀ ਬੜੀ। 65 ਦੀ ਦੇ ਦਈਏ।
ਬੱਲੂ
ਹਾਂਜੀ,
ਧਿਆਨ ਨਾਲ ਧਿਆਨ।
ਉਹ
ਬੱਲੂ ਕੀ ਕਰਦੇ ਆ ਡੇਗੀ ਚ ਜੇ।
ਤੇਰੀ ਭੈਣ ਥੱਲੇ ਥਾਂ ਬੜਾ ਰਲਕਣਾ ਵਾ,
ਹਾਂ
ਥੱਲੇ ਫਰਸ਼ ਬਹੁਤ ਤਰਕੜਾ।
ਫਰਸ਼ ਤੇ ਲਾਉਂਦੇ ਆ ਲਿਆ ਕੇ ਇੱਥੇ ਮੈਟ।
ਹਾਂਜੀ,
60,000 ਦੀ ਦੇ ਦਈਏ, 60,000 ਦੀ।
ਹੈਂ 60,000
ਹਾਂਜੀ
55,000 ਦੀ ਭਾਜੀ ਹਾਂ ਨਾ ਦੇ ਦਈਏ,
ਬਸ ਠੀਕ ਆ, ਜਾਣ ਦੋ।
ਦੇ ਦਾਂਗੇ।
ਜਾਣ ਦੇ ਬਣਾ।
ਦੋ ਹੋਰ ਛੱਡ ਦੇ ਯਾਰ, ਕੋਈ ਦੋ ਚੌ ਸਾਨੂੰ ਸੀਸਾਂ ਦਊ
ਨਜ਼ਾਰੇ ਆ ਜਾਓ ਘਰਾਂ ਦੇ। ਮੈਂ ਤੈਨੂੰ ਕਿਹਾ ਆਪਾਂ ਘਟਾਣੇ ਨਹੀਂ, ਤੁਸੀਂ ਘਟਾਣੇ ਆਪ ਹੀ ਅੱਜ।
ਹੈ ਨਹੀਂ ਘਟਾਉਣੇ।
ਅੱਜ ਤੁਸੀਂ ਘਟਾਣੇ ਅੱਜ।
ਸੰਦੀਪ ਕੱਲ ਦੀ ਸੂਈ ਵਹਿਰ ਤੇ ਮਗਰ ਮੱਛੀ ਵੇ,
ਹਾਂਜੀ, ਮੱਛੀ ਮਗਰ।
ਵੇਖੋ,
ਮਗਰ ਮੱਛੀ ਵੇਖ ਇੱਧਰ ਆਣ ਕੇ, ਡੱਬੀ ਵੱਛੀ ਵੇ, ਸਵੇਰੇ ਆਂਦੀ ਓ।
ਵੇਖ ਭਾਜੀ, ਆਵੇ ਭੈਣ, ਆਹ ਹੀ ਚੀਜ਼ਾਂ ਅਸਲ ਵਿੱਚ
ਹਾਂ ਆਦਾ ਚੀਜ਼ਾਂ
ਕੱਲ ਦੀ ਸੂਈ ਤੇ 11-12 ਕਿਲੋ ਬੋਲਾ ਹੀ,
ਆਹ ਹੀ ਨਜ਼ਾਰਾ ਇਹਨਾਂ ਦਾ।
ਖੋਲ ਫਿਰ ਇਹਨੂੰ।
11-12 ਕਿਲੋ ਬੋਲਾ ਹੀ।
ਲਓ ਜੀ, ਕਿੰਨਾ ਕਰ ਜੂ ਬਾਈ ਜੀ ਇਹ?
ਖੋਲ ਓਏ, 15-16 ਕਿਲੋ ਦੇਣਾ ਚਾਹੀਦਾ ਦੁੱਧ ਇਹਨੂੰ ਖੁੱਲਾ।
15-16 ਕੋਲ ਕਰ ਜੂ। ਹਾਂਜੀ ਹਾਂਜੀ, ਮੈਂ 10 ਮਿੰਟ ਰੁਕ ਕੇ ਲਾਣਾ ਫੋਨ ਤੁਹਾਨੂੰ। ਲਓ ਵੇਖੋ, ਥਣ ਵੀ ਸੁੰਬਾ ਜੀ ਬੱਲੂ।
ਵੇਖ ਲੈ ਵਾ ਥਾਣ ਵੇ, ਥਾਣ ਤੇ ਬੱਲੂ ਇੱਥੇ ਬਹਿ ਕੇ ਥਾਂ ਥੱਲੇ ਬਹਿ ਜਾ ਥੱਲੇ।
ਬਹੁਤ ਟੌਪ ਦਾ ਭਾਜੀ ਥਾਣੇ
ਆ ਜਾ ਬੱਲੂ, ਲਿਆ ਲਿਆ ਲਿਆ।
ਸੰਦੀਪ ਲੇਵਾ ਵੇ ਖਲਾਰ ਓਏ,
ਨਹੀਂ
ਇੱਥੇ ਖਿਲਾਰ ਕੇ ਜਿੱਦਾਂ ਮਰਜ਼ੀ ਇਹਨੂੰ ਨਜ਼ਾਰੇ ਲਓ ਨੇ ਭਾਜੀ।
ਠੀਕ, ਹਾਂ ਬਸ ਪਤਾ ਲੱਗ ਰਿਹਾ ਯਾਰ ਭਾਵੇਂ ਠੀਕ।
ਵੈੜਾਂ ਲਿਆਉਣੀਆਂ ਇਦਾਂ ਦੀਆਂ ਟੌਪ ਦੀਆਂ ਨੇ, ਐ ਛੱਡ ਕੇ ਰਸਾ ਨਜ਼ਾਰੇ ਲਵੇ ਫੜ ਕੇ ਐ ਕਹਿ ਕੇ ਪੂਰੇ।
ਹਾਂ ਹਾਂਜੀ ਭਿੰਦਾ ਜੀ, ਫਿਰ ਜਾਣ ਦੋ ਫਿਰ ਇਹ ਵੀ
ਜਿਹਦਾ ਮਰਜ਼ੀ ਮਾਰਤਾ। ਮੱਛੀ 50,000 ਦੀ ਆ, 45,000 ਦੀ ਦੇ ਦਾਂਗੇ। ਬੰਨ ਉੱਥੇ ਫਿਰ
ਹਾਂ ਨਾ ਭਾਜੀ, 42,000 ਦੀ।
42,000 ਦੀ। ਚਲੋ ਠੀਕ ਆ, 40 ਦੀ।
ਪੂਰੇ 40 ਦੀ ਚੱਲਣ ਦੇ।
ਕਿਉਂ ਆ ਇੱਥੇ ਗੱਲ ਬਣਦੀ ਆ।
ਹਾਂ,
ਆ ਜਾਓ ਘਰਾਂ ਦੇ।
ਵੱਛੀ ਵੇਖ ਦੇ ਮਗਰ ਕਿਦਾਂ ਦੀ ਆ।
ਮੈਂ ਨਜ਼ਾਰਾ ਭਿੰਦਾ ਜੀ ਵੀ ਗਈਆਂ।
ਅੱਜ ਦੀ ਵੱਛੀ ਵੇਖ, ਪੂਰੇ 10:30 ਵਜੇ ਜਾ ਕੇ ਵੈੜ ਲਈ ਤੇ ਚੋ ਕੇ ਲਿਆਂਦੀ ਆ। ਵੀਡੀਓ ਕਾਲ ਬਣਾਈ ਜਿੰਨੇ ਵਜੇ ਲਈ ਆ ਵੈੜ।
ਅੱਛਾ, ਵੱਛੀ ਆ ਗਈ ਮਗਰ।
ਵੇਖੋ ਵੱਛੀ ਕਿਹੜੀ ਸ਼ਨਕ ਦੀ ਆ ਤੇ ਆਪ ਵੀ ਥੋੜੀ ਜਿਹੀ ਦੋਗਲੀ ਕ੍ਰਾਸ ਤੇ ਵੱਛੀ ਵੀ ਦੋਗਲੀ।
ਹਾਂ
ਦੁੱਧ ਹੋਊ 9-10 ਕਿਲੋ ਹੀ।
ਹਾਂ।
ਕੋਈ ਗੱਲ ਨਹੀਂ, ਉਹ ਟਰੈਕਟਰ ਗਾਂਹ ਨੂੰ ਜਾਣਾ।
ਹਾਂਜੀ।
ਅੰਦਰ ਵੜਨਾ ਅੰਦਰ।
ਖੋਲ ਦੇ।
ਨਹੀਂ, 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 ਨਹੀਂ।
ਤੇ 9-10 ਕਿਲੋ ਦੁੱਧ ਹੋਊਗਾ। 10:30 ਵਜੇ ਪੂਰੇ ਚੋ ਕੇ ਲਿਆਂਦੀ ਆ।
ਹਾਂ।
ਅੱਜ ਹੀ। ਠੰਡੀ ਬੜੀ ਸੰਦੀਪ। ਵਿਖਾ ਲਓ, ਵਿਖਾ ਲਓ।
ਠੀਕ ਆ।
9:30 ਵਜੇ ਪੂਰੇ ਚੋ ਕੇ ਲਿਆਂਦੀ ਆ।
ਹਾਂਜੀ, ਹਾਂਜੀ।
ਉਹਦੇ ਬਹਿ ਥੱਲੇ ਵਿੱਚ ਖਲੋਂਦੇ ਵਿੱਚ ਦੋਰੇ ਲਿਆਉਣੇ।
ਹਲੋ ਬੇਟਾ, ਉਧਰ ਮਾਰ ਦੇ।
ਪਰਾਂ ਕਰ ਦੇ।
ਹਾਂ, ਚਲੋ ਤੋਰੋ।
ਵਿਖਾ ਦੇ ਦੋਰੇ।
ਲਿਓ।
ਬਹਿ ਜਾ ਥੱਲੇ ਦੇ। ਠੰਡੀ ਬੜੀ ਆ।
ਲਾ ਵੀ, ਠੀਕ ਆ।
ਹਾਂਜੀ।
ਬੱਲੂਆ, ਬਹਿ ਕੇ ਵਿਖਾ ਥੱਲੇ ਕਰ।
ਹਾਂਜੀ ਲੈ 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 ਪੱਪ ਦੇ ਬੈ ਯਾਰ, ਕੋਈ ਗੱਲ ਨਹੀਂ, ਉਹ ਡਰ ਗਈਆਂ ਤਾਂ ਫਿਰ।
ਬਹਿ ਜਾ ਥੱਲੇ ਬਸ।
ਚਲੋ, ਚੁਆਈ ਜੋ ਵਧੀਆ ਬਾਈ ਜੀ।
ਮੈਂ ਕਿਹਾ ਸੰਦੀਪ ਹੁਣੇ ਧਾਰਾਂ ਮਰਾ ਦੇਣੀਆਂ, ਕਿਹੜੀ ਗੱਲ। ਬੱਲੂ ਬੰਦ ਕਰਦਾ ਇਹਨੂੰ।
ਬੱਲੂ ਬੰਦ ਕਰ ਦੇ ਬਾਈ, ਬਣ ਗਏ।
ਲਓ, ਬੰਦ ਬੰਦ ਕਰ ਦੋ।
ਲਓ ਜੀ। ਠੰਡੀ ਅੱਜ ਦਾ ਮਰਜ਼ੀ ਚੋ ਇਹਨੂੰ।
ਲਓ ਵੇਖ ਲਓ।
ਦੇਖੋ ਇਹ ਹੈਗੀ ਨੀ ਭਾਈ, ਲੈ ਲੈ ਲੈ, ਤੂੰ ਮੈਨੂੰ ਕਹ ਬਹਿ ਕੇ ਵਿਖਾ, ਲੈ ਫੜ।
ਹਾਂ ਹਾਂ, ਐ ਆ
ਠੰਡੀ ਠੰਡੀ ਆ।
ਲੈ ਬਸ ਹੁਣ ਹੁਣ ਨਜ਼ਾਰਾ ਆ ਗਿਆ ਜੀ।
ਆ ਗਈ,
ਠੰਡੀ ਠੰਡੀ, ਉਹ ਪਸਮ ਪੈਣ ਲੱਗੀ ਆ।
ਪੈ ਗਈ। ਹਾਂਜੀ।
ਤੇ ਦੁੱਧ 12-13 ਕਿਲੋ ਵੈੜ ਦਊਗੀ। ਵੈੜ ਤੇ ਦੇ ਦਾਂਗੇ ਆਪਾਂ 36,000 ਦੀ।
34,000 ਦੀ ਦੇ ਦਾਂਗੇ।
ਚਲੋ ਜਾਣ ਦੋ।
32 ਦੀ।
32,000 ਦੀ ਕਿਉਂ?
31,000 ਦੀ ਦੇਣੀ ਫਿਰ ਅੱਜ।
ਤੇ ਪੂਰੇ 30 ਦੀ।
ਹੋ ਜਾਣ ਦੇ, ਚਲੋ ਆ ਜਾਓ। ਬੱਲੂ ਬੋਲ, ਬੱਲੂ ਆ ਜਾ।
30,000 ਦੀ ਵੈੜ ਦੇ ਦਾਂਗੇ, 30,000 ਦੀ ਵੈੜ ਦੇ।
ਆ ਬੱਲੂ ਚੱਲ ਯਾਰ, ਤੇ ਵੇਖੀ ਜਾਊ, ਘਟਾ ਦੇ।
30 ਦੀ।
ਨਹੀਂ ਨਹੀਂ,
ਆ ਨਹੀਂ, ਨਹੀਂ ਘਟਾ ਦੇ ਤੂੰ।
ਨਹੀਂ, ਘਟ ਗਏ ਬੜੇ ਹੁਣ।
ਹੁਣ ਨਹੀਂ, ਹੁਣ ਬਿਲਕੁਲ ਜਾਇਜ਼ ਆ।
ਨਹੀਂ ਘਟਾ ਦੇ। ਇਹ
ਜਰਸੀ।
ਜਰਸੀ ਵਸੀ ਭਾਜੀ,
ਗੱਬਣਾ
ਨਾ ਨਾ, ਸੂਈ ਇਹ ਵੀ
ਸੂਈ ਸੂਈ, ਉਹ ਸੂਈ ਭਾਜੀ,
ਬੱਚਾ।
ਆ ਲੇਵਾ ਵੇ ਵਛੀ ਥੱਲੇ।
ਵਾਹ ਜੀ ਵਾਹ, ਯਾ ਇਹਨੂੰ ਕਹਿੰਦੇ
ਲੇਵਾ ਵੇਖੋ ਭਾਜੀ ਦਾ।
ਸਵੇਰੇ ਲਿਆਂਦੀ ਓ,
ਆ ਭਿੰਦਾ ਤੇ ਬੱਲੂ ਹੋਣੀ।
ਸਵੇਰੇ ਲਿਆਂਦੀ ਓ।
ਇਹ ਭਿੰਦੇ ਤੇ ਬੱਲੂ ਹੋਣੀ ਆ।
ਆ ਵੀ ਚੀਜ਼ ਭਾਜੀ ਉਹੀ ਹੀ ਆ, ਇਦਾਂ ਇਦਾਂ ਹੀ ਖਲੋ ਦੇ।
ਠੰਡੀ।
ਠੰਡੀ ਹੈ ਨਾ।
ਬਹਿ ਬਹਿ ਥੱਲੇ ਬੱਲੂ।
ਲੋ।
ਬੱਲੂ ਡਰ ਨਾ ਕਰ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਡਰਨਾ ਕਾਹਤੋਂ, ਲੈ ਵੇਖ ਭਾਜੀ ਹੁਣ।
ਬਸ ਠੀਕ ਆ, ਲੈ ਆ ਜਾ।
ਆ ਕੈਮਰੇ ਤੋਂ ਮਾੜਾ ਡਰਦੀ ਹੈ ਨਾ ਉਦਾਂ ਉਹਦਾ ਤੇ ਹਿਲਦੀ ਨਹੀਂ ਆ।
ਕੋਈ ਨਹੀਂ, ਕੋਈ ਨਹੀਂ, ਕੈਮਰੇ ਪਾਸੋਂ ਡਰਦਾ ਹੁੰਦਾ।
ਵੇ ਚੱਡਾ ਵੇਖ ਭਾਜੀ ਦਾ ਜਰਸੀ ਦਾ।
ਹਾਂ, ਵਾਹ।
ਦੁੱਧ ਹੋਣਾ ਵਛੀ ਥੱਲੇ 11 ਕਿਲੋ। ਅੱਜ ਹੀ ਲਿਆਂਦੀ ਆ ਵਛੀ ਦੇ 45,000 ਰੁਪਏ ਦੀ ਆ ਸੰਦੀਪ।
ਬੋਲੋ। ਹਾਂ
ਜੇ ਇੱਧਰ ਵੇਖ, 7-8 ਕੱਲ ਵੇਚੀਆਂ ਨਾ, 7-8 ਅੱਜ ਡੇ ਪਾਉਣ, 2-2000 ਲਵਾਂਗੇ ਤੇ 14-15,000 ਕੱਲ ਬਣ ਗਿਆ ਸੀ।
ਹਾਂ ਹਾਂ, ਬਿਲਕੁਲ।
ਤੇ 14-15,000 ਹੀ ਅੱਜ ਬਣ ਜਾਣਾ ਵਾ। ਤੇ ਬਾਹਰ ਜਾ ਕੇ ਰੁਪਈਆ ਮਹੀਨੇ ਦਾ 28-30,000 ਕਮਾਉਣਾ ਤੇ ਜੇ ਇੱਥੇ ਬਣ ਡਿਆ।
ਵੇਖੋ ਠੀਕ ਆ, ਵੇਖੋ ਸਾਰੇ ਦਾ ਬਹਿ ਬਹਿ ਵਿਖਾ ਲੈਂਦੇ ਆ।
ਠੀਕ ਆ ਨਾ, ਬਾਹਲੇ ਨਫੇ ਨਾਲ ਸਾਰਿਆਂ ਨੂੰ ਪਤਾ ਯਾਰ, ਉਹਨਾਂ ਚੋਂ ਕਿੱਡੀ ਕੁ ਕਮਾਈ ਹੋਣੀ, ਕਿਤੇ 10,000 ਥੋੜਾ ਬਚ ਜਾਣਾ ਵਾ।
ਨਾ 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 ਨਾ, ਪਤਾ ਹੀ ਹੈ।
ਵਛੀ ਦੇ ਦਾਂ 40,000 ਦੀ।
35,000 ਦੀ ਪੰਜ ਹੀ ਡਾ ਦਈਏ।
ਹਾਂ, ਦੇ ਦਾਂਗੇ ਸੰਦੀਪ।
ਹਾਂ ਬੱਲੂ, ਜੀ। ਕਰੀਏ ਹੋਰ ਮਾਣ ਕਿ ਨਹੀਂ?
ਕਰਾ ਲਾ ਵੀਰ ਤੂੰ ਮਾਨ।
ਨਹੀਂ, ਮੈਂ ਨਹੀਂ ਕਹਿਣਾ ਤੁਹਾਨੂੰ।
ਨਹੀਂ, ਅੱਜ ਹੁਣ ਤੁਹਾਡੀ ਵਾਰੀ।
ਨਹੀਂ ਨਹੀਂ, ਮੈਂ ਆਪਾਂ ਕਹਿਣਾ ਨਹੀਂ ਅੱਜ, ਤੁਸੀਂ ਰੇਟ ਬੜਾ।
ਪੱਕਾ 2000।
ਚਲੋ। ਜਾਣ 33,000 ਦੀ।
33 ਦੀ। ਹਾਂ।
ਇਹ ਗੱਭਣ ਆ?
ਆ ਗੱਭਣ।
ਇਹ ਗੱਭਣ।
ਪਰ ਯਾਰ ਇਹ ਬੂਥੀ ਵੇਖਣ ਵਾਲੀ ਹੈ, 2 ਮਿੰਟ।
ਹੈ?
ਮੂੰਹ ਵੇਖਿਓ ਯਾਰ ਵੈੜ ਦਾ।
ਕਿਹੜੀ ਦਾ?
ਆਹ ਵੈੜ ਦਾ।
ਆ ਹੁਣੇ ਲਿਆਂਦੀ ਬੱਲੂ ਦੇ ਗਵਾਂਢ ਵਾਲੀ ਆ।
ਬੋਲੋ, ਮੂੰਹ ਵਹਾ ਕਰ।
ਹੁਣੇ ਮੈਂ ਲੈ ਕੇ ਦਿੱਤੀ ਇਹਨੂੰ।
ਹੁਣੇ ਲਈ ਅਜੇ, ਵੇਖੋ।
ਨਸਲ ਆ ਵੈੜ ਦੇ ਪੂਰੀ।
ਵੇਖੋ ਵੈੜ ਭਾਜੀ, ਵੇਖੋ ਵੈੜ।
ਹਨਾ?
ਵੈੜ ਦੇ ਰੇਟ ਵੇਖੀ ਕੀ ਬੋਲਦੇ ਆ।
ਦੂਜਾ ਪਹਿਲਾ?
ਦੂਜਾ ਸੂਆ।
ਦੂਜਾ ਸੂਆ।
ਹੁਣੇ ਕੱਢਦਾ ਬੋਲਦਾ।
ਦੂਜੇ ਸੂਏ ਟੌਪ।
ਬਾਹਲਿਆਂ ਲੋਕਾਂ ਨੂੰ ਸ਼ੱਕ ਇਹੋ ਪੈ ਗਿਆ ਵੀ ਮਾਲ ਵਿਕਿਆ।
ਨਹੀਂ ਨਹੀਂ ਨਹੀਂ, ਇੰਨਾ ਥੋੜਾ ਵਿਕ ਜੂਗਾ।
ਇਹ ਥੋੜ੍ਹਾ ਮਾਲ ਹੁਣ ਆਇਆ, ਇੱਕ ਡੰਗਰ ਨਹੀਂ ਵਿਕਿਆ ਜੀ।
ਹਾਂ, ਹੁਣ ਪਰਸੋਂ ਵੀਡੀਓ ਬਈ ਕੱਲ ਪਾਈ ਆ।
ਕੱਲ ਵੇਚਿਆ
ਅੱਜ ਹੈਂ, ਅੱਜ ਫੇਰ ਆ ਗਏ ਹੈ ਕਿ ਨਹੀਂ?
ਬਸ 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 ਭਾਜੀ, ਸੱਤ ਪਾਤੀਆਂ, ਦੋ ਬਾਹਰ ਲਈਆਂ।
ਹਾਂ।
ਠੰਡੀ ਵੇਖੋ ਕਿੰਨੀ ਆ।
ਲੋ ਵੀ, ਲਾਸਟ ਪੀਸ ਰਹਿ ਗਿਆ ਹੁਣ।
ਠੰਡੀ ਵੇਖੋ ਮੱਛੀ, ਬੜੀ ਠੰਡੀ, ਜਿਵੇਂ ਮਰਜ਼ੀ ਬੈਠੇ ਰਹੋ।
ਹਾਂ ਬਾਈ ਜੀ।
ਵੈੜ ਵੇਖ।
ਐਂਡ ਵਾਲਾ piece।
60,000 ਦੀ ਆ ਸੰਦੀਪ, 60,000 ਦੀ ਵੱਛੀ ਵੇਚ ਦੇਈ ਦੀ ਤਿਆਰ ਕਰਕੇ ਪੰਜਵੇਂ ਛੇਵੇਂ ਦਿਨ ਨੂੰ।
ਹਾਂ।
ਦੇਖੋ, ਠੀਕ ਆ।
ਵੇਚ ਵੀ ਛੱਡੀ ਦੀ ਆ।
ਆ ਹੀ ਨਜ਼ਾਰਾ ਵੇਖੋ ਇਹਦਾ।
ਪਰ ਇੰਨਾ ਰੇਟ ਜਾਇਜ਼ ਕਰ ਦੇਣਾ ਨਾ, ਮੈਂ ਕਿਹਾ ਵੀ ਧਮੱਕੜੇ ਮਚਾ ਦੇਣੇ ਅੱਜ ਬੈਠ ਦੇ ਰੇਟ ਤੇ ਪਾ ਕੇ।
ਹਾਂਜੀ, ਕਿੰਨੇ ਕਿਹਾ ਤੂੰ?
ਵੱਛੀ 60,000 ਦੀ ਆ, ਜਿਹਨੇ ਦੇ ਬਲੂ ਕਹੇਂਗੇ ਦੇ ਦਾਂਗੇ ਓਏ।
50,000 ਦੀ।
45 ਦੀ।
ਕਿਉਂ?
40,000 ਦੀ ਦੇਣੀ ਫਰਾਂਗਾ।
ਬਸ।
38,000 ਦੀ। ਉਹ ਯਾਰ ਗਾੜੀ ਵੀ ਵਪਾਰੀ ਨਫਾ ਲੈ ਲੈ ਜਾ ਕੇ।
37,000 ਦੀ ਮੈਂ ਦੇਣੀ ਅੱਜ, ਜੋ ਮਰਜ਼ੀ ਹੋ ਜਾਵੇ ਫਿਰ ਅੱਜ।
ਇੱਥੇ ਲਲਕਾਰਾ।
ਲਲਕਾਰਾ।
ਇਹਨੂੰ ਕਹਿੰਦੇ ਆ।
37,000 ਦੀ ਮੈਂ ਦੇਣੀ ਆ।
ਹੈਗੀ ਜਾਇਜ਼ ਕਿ ਨਹੀਂ?
ਹੈਂ?
ਬੋਲ, ਕਿਉਂ ਨਾ ਮਾਲ ਵਿਕੇ ਰੋਜ਼?
ਯਾਰ ਕਮਾਲ ਹੋ ਗਈ ਯਾਰ, ਮੇਰਾ ਤੁਹਾਡੀ ਯਾਰ ਅੱਜ ਕੀ ਬਣ ਗਿਆ?
ਮਾਲ ਯਾਰ ਸਾਨੂੰ ਮਿਲਣੀਆਂ ਤੇ ਅਸੀਂ
ਹੈਂ?
ਭਾਜੀ।
ਵੇਚਣ ਦੇ।
ਭਾਜੀ, ਮੈਨੂੰ ਚੌਂ ਪੰਜਾਂ ਦਾ ਫੋਨ ਫੇਰ ਆ ਗਿਆ ਜੀ।
ਸੱਤਾਂ ਅੱਠਾਂ ਪਸ਼ੂਆਂ ਦਾ ਫੋਨ ਹੋ ਰਿਹਾ ਵਾ।
ਤੇ ਮੈਨੂੰ ਵੀ ਅਦੋਂ ਆ ਜਾ ਤੇ ਲੈ ਜਾ, ਤੇ ਆ ਰੱਬ ਦੀ ਕਿਰਪਾ ਨਾਲ ਤਾਂ ਮੁੱਲ ਜਾਇਜ਼ ਪਾਤਾ ਪਾਈ।
ਜਾਇਜ਼ ਰੇਟ ਪਾਇਆ ਤੇ ਦਈਏ ਤੇ ਸਵੇਰੇ
ਨਹੀਂ। ਬਸ ਇਦੋਂ ਪਰ ਹੁਣ ਐਂਡ ਹੀ ਹੈ ਜੀ, ਹਨਾ ਜੀ?
ਭਾਜੀ।
ਮੈਂ ਨਾ ਬਸ ਸਿਰਾ ਹੀ ਕਰਾ ਦਾ ਅੱਜ ਇਹਨਾਂ ਨੇ।
ਭਾਜੀ, ਹੁਣ ਗੱਲ ਸੁਣ ਮੇਰੀ।
ਹਾਂ।
ਹੁਣ ਮੈਂ ਰੋਟੀ ਖਾਣ ਡਿਆ, ਤੁਸੀਂ ਖਾਓਗੇ, ਭਿੰਦਾ ਵੀਰ ਖਾਓਗੇ, ਸਾਰੇ ਵੀਰ ਰਲ ਕੇ ਰਲ ਕੇ ਖਾਵਾਂਗੇ ਸਾਰੇ ਵੀਰਾਂ ਦਾ ਸਾਡਾ ਟੌਰ ਬਣਾ ਵੀ ਚੱਲ ਰੋਟੀ ਪਾਣੀ ਖਾਣ ਡੇ ਯਾਰ, ਨਜ਼ਾਰੇ ਵੱਜਣਗੇ ਪੂਰੇ।
ਰਲ ਰਲ ਕੇ, ਰਲ ਕੇ ਖਾਵਾਂਗੇ।
ਸੰਦੀਪ ਸਿੰਘ।
ਨਹੀਂ।
ਉਹ ਕੀ ਰੇਟ ਵਾ?
ਕੁਛ ਵੀ ਨਹੀਂ।
ਗੱਲ ਸੁਣ, ਝੋਟੀਆਂ ਦਾ ਕਬੱਡੀ 50-50 ਹਜ਼ਾਰ ਦੀ, ਜਿਹੜਾ ਮਰਜ਼ੀ ਲੈ ਜੇ।
ਬੱਲੇ ਬੱਲੇ ਵੀ, ਲਓ ਜੀ, ਚੱਕੋ ਕਰਾਂ ਦੀ 50-50 ਹਜ਼ਾਰ ਦੇ ਜਿਹੜੇ ਮਰਜ਼ੀ ਲੈ ਲਓ।
50-50 ਜਿਹੜਾ ਮਰਜ਼ੀ ਲੈ
ਵੇਖੋ ਤੇ ਗਾਵਾਂ ਵੀ ਵੇਖ ਲਓ ਤਾਂ ਲੈਣ ਲੱਗੀ ਪਈ ਆ।
ਸੇਲ ਦੀ ਸੇਲ ਹੋ ਗਿਆ।
ਸਿਰਾ ਕਰਾ ਦਾ ਬਾਈ ਜੀ, ਅੱਜ ਸਿਰਾ ਕਰਾ ਦਾ।
ਉਹ 50-50 ਹਜ਼ਾਰ ਦੀ
50 50 ਹਜ਼ਾਰ ਜੇ ਮਰਜ਼ੀ ਲੈ ਲੈ, ਵੇਖੀ ਜਾਓ।
ਸੇਲ।
ਚੱਲਣ ਦੋ ਫਿਰ।
ਕੋਈ ਪੁੱਛੇ ਕਿਸੇ ਨਾ।
ਹਾਂ।
ਜਿਹੜਾ ਕਿਸੇ
ਜਿਹੜਾ ਜੀ ਕਰਦਾ ਉਹੀ ਲੈ ਜੇ, ਸਾਈ ਪਾਓ।
ਜਿਹੜਾ ਵੀ ਹੋਵੇ ਉਹ ਸਾਈ ਪਾ ਦੇ ਬਸ।
ਬਸ ਬਸ ਬਸ।
50-50 ਹਜ਼ਾਰ
50,000 ਠੀਕ ਹੈ, ਚੱਲਣ ਦੋ ਯਾਰ।
ਐਵੇਂ ਦੋ ਤਿੰਨ ਛੱਡੋ।
ਬਸ ਠੀਕ ਹੈ। ਬਸ।
ਪੂਰਾ 50-50 ਹੀ ਕਰ ਦੋ।
ਬੋਲੋ ਫਿਰ ਮੁੱਲ।
ਠੀਕ ਆ।
ਮੋਬਾਈਲ ਨੰਬਰ ਬੋਲੋ, ਮੁੱਲ ਕਹੀ ਜਾਂਦਾ।
ਮੋਬਾਈਲ ਨੰਬਰ, ਮੇਰਾ ਐਡਰੈਸ ਹੈਗਾ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਨਾਮ ਮੇਰਾ ਭਿੰਦਾ।
ਗਰਮੀ ਬਹੁਤ ਜਾਂਦੀ ਹੈ।
ਤੇ ਨੰਬਰ ਹੈਗਾ ਮੇਰਾ 95924 27529, 95924 ਤੇ 27529।
ਹਾਂ ਬੱਲੇ, ਹੋਰ ਵੇਖੀ ਕਿ ਨਹੀਂ?
ਕਿਉਂ?
ਬਣਦੀ ਗੱਲ ਕਿ ਨਹੀਂ?
ਭਾਜੀ।
ਲਿਆਓ, ਸੋਮਵਾਰ ਨੂੰ ਫਿਰ ਪਾਈਏ ਵੀਡੀਓ।
ਮੈਂ ਕਿਹਾ ਮਈਆਂ ਚਾਰ ਲਈਆਂ ਖੜੀਆਂ।
ਸਤਿ ਸ਼੍ਰੀ ਅਕਾਲ।